ਇਹ ਜਵਾਕ ਜਾਂ ਤਾਂ ਸੋਹਣਾ ਗਾ ਊਂ ਤਾਂ ਹਨਾ, ਤੂੰ ਸੋਹਣਾ ਗਾ ਵੇ, ਤੇਰੀ ਮਾਂ ਹੀ ਨਹੀਂ ਕਿਸੇ ਕੰਮ ਦੀ ਹੈਗੀ ਕਿ ਤੂੰ ਤਾਂ ਸੋਹਣਾ ਗਾ। ਪਰ ਚੱਲ ਕੋਈ ਨਹੀਂ, ਕੋਈ ਨੀ, ਤੈਨੂੰ ਤਾਂ ਮੈਂ ਖਿਡਾਈ ਲੈਣੀ, ਤੇਰੀ ਮਾਂ ਸਾਡਾ ਕੰਮ ਕਰਦੀ ਆ। ਤੂੰ ਤਾਂ ਬਥੇਰਾ ਸੋਹਣਾ ਗਾ। ਹਾਂ, ਤੂੰ ਤਾਂ ਗੱਲਾਂ ਵੀ ਜਾਣਦਾ ਵੇ, ਹੈਂ ਵੇ, ਤੂੰ ਤਾਂ ਬਲਾ ਸੋਹਣੀਆਂ ਗੱਲਾਂ ਮਾਰ ਹੈਂ ਵੇ ਕਾਕੂ, ਤੂੰ ਤਾਂ ਸੋਹਣਾ ਗਾ, ਤੂੰ ਤਾਂ ਬਲਾ ਸੋਹਣਾ ਗਾ ਵੇ, ਤੈਨੂੰ ਤਾਂ ਧਿਆਨ ਨਾਲ ਅੱਜ ਦੇਖਿਆ ਮੈਂ।
ਚੱਲ ਮੈਂ
ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਦੁੱਧ ਪਿਆਉਣ ਤੋਂ ਰੋਕਦੀ, ਚੱਲ ਤੇਰੀ ਮਾਂ ਨੂੰ ਕਹਿ ਦਿਆ ਕਰੂੰ ਪਿਆ ਦੇ, ਤੇਰਾ ਮੁੰਡਾ ਤਾਂ ਬਲਾ ਸੋਹਣਾ ਗਾ।
ਚੱਲ ਮੈਂ ਕੁਰਸੀ ਤੇ ਬੈਠਣ ਲੱਗੀ। ਚੱਲ ਭੈਣ। ਨੀ ਭੈਣੇ, ਮੈਂ ਆ ਗਈ ਸੀਗੀ ਕੰਮ ਕਰਨ।
ਹਾਂ ਹਾਂ, ਫੇਰ ਕਰ ਲੈ ਕੰਮ, ਮੇਰੇ ਸਰਾਣੇ ਕੀ ਕਰਨ ਆ ਗਈ?
ਮੈਂ ਤੇਰੇ ਨਾਲ ਛੋਟੀ ਜਿਹੀ ਇੱਕ ਨਾ ਗੱਲ ਕਰਨੀ ਸੀਗੀ।
ਇੱਕ ਤਾਂ ਤੁਸੀਂ ਗੱਲਾਂ ਵਾਲੀਆਂ ਛੋਟੀਆਂ ਛੋਟੀਆਂ ਕਹਿ ਕੇ ਵੱਡੀਆਂ ਵੱਡੀਆਂ ਕਰਨ ਬਹਿ ਜਾਂਦੀਆਂ।
ਨਹੀਂ, ਛੋਟੀਆਂ ਛੋਟੀਆਂ ਨਹੀਂ ਭੈਣੇ, ਮੇਰੇ ਨਾਲ ਨਾ ਤੂੰ ਜ਼ਰੂਰੀ ਗੱਲ ਸੁਣ।
ਆਹ ਕੀ ਕਿੱਧਰ ਲੈ ਥੱਲੇ ਬੈਠ ਨਾ ਰਿਸ਼ਤੇਦਾਰਾਂ ਖਾਤਰ ਭੈਣੇ ਕੁਰਸੀ ਤੇਰੇ ਖਾਤਰ ਥੋੜੀਆਂ ਢਾਹ ਕੇ ਰੱਖੀ, ਤੁਹਾਡੇ ਰਿਸ਼ਤੇਦਾਰ ਹੋਣੇ ਆ।
ਨਹੀਂ ਚੰਗਾ ਭੈਣੇ, ਚੱਲ ਮੈਂ ਤਾਂ ਥੱਲੇ ਬਹਿ ਜਾਂਦੀ ਆ।
ਆਹੋ, ਇੱਥੇ ਬਹਿ ਕੇ ਗੱਲ ਕਰ ਲੈ ਜਿਹੜੀ ਗੱਲ ਕਰਨੀ।
ਉਹ ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਭੈਣੇ ਹੁਣ, ਮੈਂ ਕਿਹਾ ਵੀ ਮੈਨੂੰ 15 ਦਿਨ ਹੋ ਗਏ ਕੰਮ ਕਰਦੀ ਨੂੰ, ਤੇ ਹੁਣ ਤੂੰ ਐਂ ਕਰਦੇ ਮੈਨੂੰ ਅੱਧੇ ਪੈਸੇ ਦੇ।
ਹਾਂ ਹਾਂ ਹਾਂ, ਕੋਈ ਨਾ ਕੋਈ ਨਾ ਦੇ ਦੂੰਗੀ ਪੈਸੇ, ਤੂੰ ਰੋਜ਼ ਹੀ ਮੰਗਣ ਲੱਗ ਜਾਂਦੀ ਹੈਗੀ, ਰੋਜ਼ ਰੋਜ਼ ਤਾਂ ਨਹੀਂ, ਮਹੀਨੇ ਬਾਅਦ ਦੇ ਦੂੰ ਕੋਈ ਨਾ ਪੈਸੇ।
ਨਹੀਂ, ਰੋਜ਼ ਰੋਜ਼ ਦੀ ਗੱਲ ਨਹੀਂ ਭੈਣੇ, ਤੂੰ ਐਂ ਦੇਖ ਨਾ ਤਾਂ ਹੁਣ ਜਾਂ ਤੂੰ ਐਂ ਕਰ ਮੈਨੂੰ ਕਣਕ ਦਾ ਗੱਟਾ ਦੇ ਦੇ।
ਨਾ ਭੈਣ, ਤੂੰ ਤਾਂ ਬਾਹਲੀ ਭੁੱਖ ਦਿਖਾਉਣੀ ਆ। ਮੈਂ ਤਾਂ ਕਣਕ ਕੁਣਕ ਤੈਨੂੰ 5 ਕਿੱਲੋ ਆਖਿਆ ਸੀ, 5 ਕਿੱਲੋ ਦੇ ਦੂੰਗੀ ਤੈਨੂੰ ਤੇ ਪੈਸੇ ਦੇ ਦੂੰ ਕੋਈ ਨਾ ਤੇਰੇ, ਤੂੰ ਕੰਮ ਕਰ ਦੇ ਜਰਾ ਕੁ ਤੇਰੇ।
ਭੈਣ ਮੇਰੀ ਗੱਲ ਸੁਣ ਲੈ, ਫਿਰ ਮੇਰੇ ਘਰ ਵਾਲਾ ਹੁਣ ਲੜਨ ਲੱਗ ਗਿਆ। ਉਹ ਕਹਿੰਦਾ ਤੂੰ ਕੰਮ ਤੇ ਨਾ ਜਾਇਆ ਕਰ, ਜਦੋਂ ਕਹਿੰਦਾ ਹੁਣ ਮੈਂ ਵੀ ਇਕੱਲਾ ਕੀ ਕਰਾਂ। ਉਹ ਤੈਨੂੰ ਪਤਾ ਹੁਣ ਗਾਹਾਂ ਸਾਰੇ ਇੱਕੋ ਜਿਹੇ ਹੁੰਦੇ ਆ ਹਨਾ, ਉਹਨੂੰ ਵੀ ਵਿਚਾਰੇ ਨੂੰ ਕਿੰਨਾ ਕੁ ਦੇ ਦਿੰਦੇ ਹੈਗੇ। ਤੇ ਤੂੰ ਐਂ ਕਰ ਫਿਰ ਮੈਂ ਹੁਣ ਮੈਂ ਤਾਂ ਮੈਂ ਕਿਹਾ ਭੈਣ ਨੂੰ ਕਹਿ ਦਿੰਦੀ ਜਾਂ ਤਾਂ ਭਾਈ ਮੈਨੂੰ ਆਟੇ ਦਾ ਗੱਟਾ ਦੇ ਦੇ ਜਾਂ ਕਣਕ ਦਾ ਗੱਟਾ ਦੇ ਦੇ। ਤੇ ਤੈਨੂੰ ਪਤਾ ਭੈਣੇ ਹੁਣ ਤੂੰ ਮੈਨੂੰ ਉਹਦੇ ਕਹਿਤਾ ਸੀਗਾ, ਆਖੇ ਤਾਂ ਇੱਕ ਦਿਨ ਦੀ ਆਈ ਸੀਗੀ, ਮੈਨੂੰ ਤਾਂ ਹੁਣ ਦੇਖ ਤੇਰੇ 15 ਦਿਨ ਹੋ ਗਏ ਲੱਗੀ ਨੂੰ। ਹੁਣ ਤੂੰ ਕਹਿੰਦੀ ਮੈਂ ਚੱਲ, ਮੈਂ ਆਖਿਆ ਵੀ ਭਾਈ ਨਾ ਤਾਂ ਮੇਰੇ ਦੂਜੇ ਪੈਸੇ ਨਿਕਲ ਆਉਣਗੇ ਤੇ ਨਾਲੇ ਮੈਂ ਕਿਹਾ ਚੱਲ ਵੀ ਉਹ ਹੋ ਜਾਊਗਾ।
ਕੋਈ ਨਾ ਕੋਈ ਨਾ, ਫਿਰ ਤੂੰ ਕਿਹੜਾ ਫਰੀ ਲੱਗੀ ਆ, ਤੈਨੂੰ ਪੈਸੇ ਦੇਊਂਗੀ ਸਾਰੇ ਦਿਨਾਂ ਦੇ, ਮੈਂ ਕਿਹੜਾ ਤੈਨੂੰ ਫਰੀ ਕੰਮ ਤੇ ਲਾਇਆ। ਤੇ ਤੇਰਾ ਘਰ ਵਾਲਾ ਕੀ ਕਹਿੰਦਾ ਕਿ ਜਾਇਆ ਕਰ ਹੈਂ, ਤੇ ਖਾਓਗੇ ਕੀ ਤੁਸੀਂ, ਭੁੱਖੇ ਮਰੋਗੇ, ਇੱਕ ਤੁਸੀਂ ਗੱਲਾਂ ਵਾਲੀਆਂ ਵੱਡੀਆਂ ਮਾਰਦੇ ਹੋ।
ਨਹੀਂ ਭੈਣੇ, ਭੁੱਖੇ ਮਰਨ ਵਾਲੀ ਗੱਲ ਹੀ ਹੋਈ ਪਈ ਆ ਫਿਰ ਹੁਣ ਜਦੋਂ ਤੈਨੂੰ ਕਹੀ ਤਾਂ ਜਾਂਦੀ ਆ, ਐਵੇਂ ਕਹਿੰਦੇ ਹੁਣ ਮੈਂ ਸਾਰੇ ਘਰਾਂ ਦੇ ਵਿੱਚ ਜਾਂਦੀ ਆਂਗੀ ਤੇ ਉਹ ਵਿਚਾਰੇ ਹੁਣ ਆਹੀ ਦੇਖ ਲੈਂਦੇ ਵੀ ਗਰੀਬਣੀ ਹੈਗੀ ਆ ਵਿਚਾਰੀ, ਤੇ ਉਹ ਨਾਲ ਦੀ ਨਾਲ ਮੈਨੂੰ ਥੋੜ੍ਹੇ ਘਣੇ ਪੈਸੇ ਦੇ ਦਿੰਦੇ।
ਕੋਈ ਨਾ ਕੋਈ ਨਾ ਦੇ ਦੂੰਗੀ, ਤੂੰ ਤਾਂ ਬਾਹਲੀ ਭੁੱਖ ਦਿਖਾਉਣੀ ਹੈ, ਤੂੰ ਰੋਜ਼ ਹੀ ਕਦੇ ਕੁਛ ਮੰਗ ਲਿਆ, ਕਦੇ ਕੁਛ ਮੰਗ ਲਿਆ, ਚੁੱਪ ਕਰਕੇ ਕੰਮ ਕਰ ਲੈ, ਤੁਹਾਡੀ ਜਾਤ ਹੀ ਇਹੋ ਜਿਹੀ ਹੁੰਦੀ ਹੈ, ਤੁਸੀਂ ਤਾਂ ਬਾਹਲਾ ਕੁਛ ਮੰਗਦੇ ਹੋ ਭੈਣੇ।
ਨਹੀਂ ਭੈਣੇ, ਜਾਤ ਤਾਂ ਹੁਣ ਮੈਂ ਵੀ ਸੁੱਖ ਨਾਲ ਜ਼ਿਮੀਂਦਾਰ ਦੀ ਧੀ ਆ, ਕੀ ਕਰੀਏ ਫਿਰ ਕਰਮ ਕਰਾਉਂਦੇ ਆ। ਚੱਲ ਕੋਈ ਨਹੀਂ ਭੈਣੇ, ਮੈਂ ਤੇਰੇ ਸੜਦੀ ਆ ਗੋਹਾ ਕੂੜਾ ਕਰਦੀ ਆ ਕੰਮ।
ਆਹੋ ਆਹੋ, ਛੱਡ ਦੋ ਛੱਡ ਦੋ ਜਰਾ ਕੁ ਤੇਰੇ ਫੇਰ ਲੈ ਦੂੰਗੀ, ਪਹਿਲਾਂ ਮੰਗਣ ਬਹਿ ਗਈ, ਕੰਮ ਕਰਦੀ ਨੀ।
ਚੱਲ ਹਾਂ ਪੁੱਤ, ਤੈਨੂੰ ਭੁੱਖ ਲੱਗੀ ਆ? ਇਹ ਭੁੱਖ ਲੱਗੀ ਹੈ ਜਵਾਕ ਨੂੰ, ਮੈਨੂੰ ਲੱਗਦਾ ਕੁੜੀ ਵਾਹਵਾ ਟਾਈਮ ਦੀ ਫੜਾ ਕੇ ਗਈ ਹੈਗੀ। ਮੈਂ ਆਖਿਆ ਸੀਗਾ, ਮੈਂ ਕਿਹਾ ਤੇਰੀ ਆਂਟੀ ਕੇ ਘਰੇ ਫੜਾਇਆ ਜਵਾਕ ਨੂੰ, ਮੈਂ ਕਿਹਾ ਚੱਲ ਉੱਥੇ ਮੈਂ ਜਾਊਂਗੀ।
ਹਾਂ, ਤੇਰਾ ਜਵਾਕ ਤਾਂ ਬੜਾ ਸੋਹਣਾ ਗਾ, ਮੈਂ ਤਾਂ ਕਦੇ ਧਿਆਨ ਨਾਲ ਦੇਖਿਆ ਹੀ ਨਹੀਂ ਸੀ। ਤੂੰ ਤਾਂ ਚੱਲ ਹੈ ਨਹੀਂ ਕਿਸੇ ਕੰਮ ਦੀ, ਜਵਾਕ ਤੇਰਾ ਸੋਹਣਾ ਗਾ।
ਨਹੀਂ ਭੈਣੇ, ਕੁਛ ਕਿਸੇ ਕੰਮ ਦੀ ਕੀ, ਤੈਨੂੰ ਪਤਾ ਬੰਦਾ ਦੁੱਖ ਦਾ ਮਾਰਾ ਕਰ ਲਾਉਂਦਾ ਜਾਂ ਭੁੱਖ ਦਾ ਮਾਰਾ ਕਰ ਲਾਉਂਦਾ। ਹੁਣ ਥੋੜ੍ਹਾ ਜਿਹਾ।
ਦੇਖ ਲਾ ਨੀ ਤੇਰੇ ਬਣੀ ਝਾਕਦਾ ਗਾ ਤੇਰਾ ਮੁੰਡਾ।
ਹਾਂ ਹਾਂ ਪੁੱਤ, ਹਾਂ, ਬੀਬੀ ਕੋਲੇ ਆਉਣਾ। ਹਾਂ, ਕੀ ਆਦਾ ਸੀ? ਭੁੱਖ ਲੱਗੀ ਆ ਹੈਂ? ਆਂਟੀ ਤਾਂ ਤੇਰੀ ਲੜਦੀ ਵਾਲੀ ਆ ਮੇਰੇ ਨਾਲ।
ਨਾ ਨਾ, ਤੇਰੇ ਨਾਲ ਹੀ ਲੜਦੀ ਆ ਭੈਣੇ, ਤੇਰਾ ਮੁੰਡਾ ਤਾਂ ਸੋਹਣਾ ਹੈਗਾ। ਚੱਲ ਬਲਾ ਸੋਹਣਾ ਮੁੰਡਾ ਤੇਰਾ ਤਾਂ ਚੱਲ।
ਨਹੀਂ ਭੈਣੇ, ਜਵਾਕ ਤਾਂ ਮੇਰੇ ਦੋਨੇ ਹੀ ਸੋਹਣੇ ਆ।
ਹਾਂ ਭੈਣੇ, ਜਵਾਕ ਤੇਰੇ ਸੋਹਣੇ ਆ।
ਬਲਾਈ ਸੋਹਣੇ ਜਵਾਕ ਆਗੇ।
ਹੂੰ।
ਹਾਂ, ਚੱਲ ਕਹਿੰਦੇ ਹੁੰਦੇ ਗਰੀਬ ਦਾ ਜਵਾਕ ਤਾਂ ਨਾ ਸੋਹਣਾ ਹੁੰਦਾ ਗਾ। ਹੁਣ ਅਮੀਰ
ਹਾਂ, ਆਪਦੇ ਪਿਓ ਦੇ ਗਿਆ ਭੈਣ ਲੱਗਦਾ ਹਨਾ, ਤੇਰੇ ਤੇ ਤਾਂ ਭੋਰਾ ਵੀ ਨਹੀਂ ਗਿਆ।
ਨਹੀਂ ਭੈਣੇ, ਚੱਲ ਹੁਣ ਤੈਨੂੰ ਪਤਾ ਹੀ ਹੈਗਾ। ਨੀ ਕੀ ਕਰਾਂ, ਪੈਰਾਂ ਭਾਰ ਬੈਠੀ ਬੈਠੀ ਨੂੰ ਨਾ ਚੱਕਰ ਜਿਹਾ ਆ ਗਿਆ। ਤੇ ਚੱਲ ਮੈਂ ਨਾ ਗੋਹਾ ਸਿੱਟ ਕੇ ਦਿੰਨੀ ਆ ਤੇਰਾ ਫਿਰ।
ਆਹੋ ਆਹੋ, ਸਿੱਟ ਦੇ, ਤੂੰ ਥੱਲਾ ਧਰ ਕੇ ਬਹਿ ਗਈ ਲੈ। ਤੂੰ ਤਾਂ ਭੈਣੇ ਗੋਹਾ ਵੀ ਚੱਜ ਨਾਲ ਨੀ ਸਿੱਟ ਕੇ ਜਾਂਦੀ, ਅੱਧੇ ਗੋਹੇ ਦੇ ਭੋਰੇ।
ਨਹੀਂ ਥੱਲਾ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਮੈਨੂੰ ਨਾ ਚੱਕਰ ਜਿਹੇ ਆਈ ਜਾਂਦੇ ਆ। ਪਹਿਲਾਂ ਤੂੰ ਮੈਨੂੰ ਦੋ ਰੋਟੀਆਂ ਦੇ ਦੇ ਖਾਣ ਨੂੰ ਭੈਣ।
ਢੰਗ ਤਾਂ ਮੈਨੂੰ ਬਾਲੇ ਕਰ ਦਿੰਦੇ ਤੁਸੀਂ। ਦੋ ਰੋਟੀਆਂ ਕੋਈ ਨੀ ਤੈਨੂੰ ਦੇ ਦੂੰਗੀ, ਪਹਿਲਾਂ ਗੋਹਾ ਸਿੱਟ ਕੇ ਜਾ, ਭੱਜ ਖੜੀ ਹੋ ਜਾ ਇੱਕ ਮਿੰਟ ਮਾਰ।
ਚੱਲ ਭੈਣੇ, ਗੋਹਾ ਸਿੱਟ ਆਉਣੀ ਆ। ਰਾਤ ਵੀ ਮੈਂ ਤਾਂ ਨਾ ਕਿਸੇ ਜਵਾਕਾਂ ਨੂੰ ਤਾਂ ਖਵਾਤੀ, ਮੈਂ ਤਾਂ ਸੰਗ ਦੀ ਕਿਸੇ ਦੇ ਰੋਟੀ ਖਾਣ ਨਹੀਂ ਗਈ।
ਕੋਈ ਨਾ ਕੋਈ ਨਾ, ਦੇ ਦੂੰਗੀ ਰੋਟੀ ਤੈਨੂੰ ਖਾਣ ਨੂੰ। ਚੱਲ ਚੱਲ, ਪਹਿਲਾਂ ਗੋਹਾ ਸਿੱਟ।
ਵਿਚਾਰਾ
ਚੱਲ ਚੱਲ, ਮੈਂ ਕੋਲ ਹੀ ਖੜੂੰਗੀ ਭੈਣੇ, ਚੱਜ ਦਾ ਨੀ ਸਿੱਟ ਕੇ ਜਾਂਦੀ ਗੋਹੇ ਦੇ ਭੋਰੇ ਜਿਹੜੇ ਸੁੰਡ ਪਾਤੇ ਸਾਡੇ ਪਸ਼ੂਆਂ ਵਾਲੇ ਬਰਾਂਡੇ 'ਚ।
ਨਹੀਂ, ਮੈਂ ਤਾਂ ਨਾ ਮੇਰੇ ਘਰ ਵਾਲੇ ਨੂੰ, ਮੈਂ ਤਾਂ ਮੇਰੇ ਘਰ ਵਾਲੇ ਨੂੰ ਵੀ ਨਹੀਂ ਦੱਸਿਆ ਵੀ ਮੈਨੂੰ ਰੋਟੀ ਨਹੀਂ ਬਚੀ ਖਾਣ ਨੂੰ।
ਚੱਲ ਚੱਲ।
ਨਹੀਂ ਮੈਂ ਕਿਹਾ ਭੈਣੇ ਵਿਚਾਰਾ ਫੇਰ ਤੈਨੂੰ ਪਤਾ ਅੱਧਾ ਵਿਚਾਰਾ ਉਹ ਭੁੱਖਾ ਸੌਂਦਾ, ਹੁਣ ਅੱਧੀ ਰੋਟੀ ਮੈਨੂੰ ਵੰਡ ਕੇ ਉਹ ਦਿੰਦਾ।
ਫੇਰ ਉਹ ਕੀ ਕਰਦਾ ਜੇ ਦੱਸ ਦਿੰਦੀ? ਤੈਨੂੰ ਬੁਲਾਵਾ ਤਰਸ ਆਉਂਦਾ ਨੀ ਭੈਣੇ ਆਪਦੇ ਘਰ ਵਾਲੇ ਤੇ ਹਨਾ?
ਨਹੀਂ ਭੈਣੇ, ਘਰ ਵਾਲੇ ਤੇ ਤਾਂ ਹੋਣੀ ਆ। ਨਹੀਂ ਭੈਣੇ, ਤੁਸੀਂ ਵੱਡਾ ਘਰ ਹੋ, ਆਏ ਨਾ ਭੁੱਖ ਜੀ ਦਿਖਾਇਆ ਕਰੋ। ਆਏ ਤਾਂ ਸਾਡੇ ਵੀ ਨਹੀਂ ਗਰੀਬਾਂ ਦੇ ਕੁੜੀ ਬੱਠਲ।
ਕੋਈ ਨਾ ਕੋਈ ਨਾ, ਬੱਠਲ ਇਹ ਤੇਰੇ ਖਾਤਰ ਹੀ ਰੱਖਿਆ ਵੀ ਤੂੰ ਆਏਂਗੀ ਤੇਰੇ ਸਿਰ 'ਚ ਰੇਤਾ ਪੈ ਜਾਊਗਾ।
ਓਹੋ, ਨਹੀਂ ਸਿਰ 'ਚ ਰੇਤਾ ਕੀ, ਮੇਰੀ ਗੱਲ ਸੁਣ ਲਾ, ਉਹਨਾਂ ਤਾਂ ਵਿਹੜੇ 'ਚ ਰੇਤਾ, ਉਹਨਾਂ ਮੇਰੇ ਸਿਰ 'ਚ ਰੇਤਾ ਪੈ ਜਾਂਦਾ ਗਾ ਤੁਹਾਡੇ ਪਸ਼ੂਆਂ ਥੱਲੇ।
ਚੱਲ ਚੱਲ ਚੱਲ, ਮੈਂ ਤੇਰੇ ਖਾਤਰ ਹੀ ਰੱਖਿਆ ਸਪੈਸ਼ਲ, ਦੂਜੇ ਤਾਂ ਸਾਡੇ ਬਾਹਲੇ ਸੋਹਣੇ ਬੱਠਲ ਨੇ।
ਮੈਂ ਤਾਂ ਜਿੱਦਾਂ ਦੀ ਆਈ ਆਂ ਕਿ ਰੋਜ਼ ਸਿਰ ਨਹਾਉਣਾ ਪੈਂਦਾ ਗਾ। ਭੈਣ ਬਣ ਕੇ ਜਾਂ ਤਾਂ ਮੈਨੂੰ ਬੱਠਲ ਲੈ ਕੇ ਦੇ ਦੇ, ਮੈਂ ਤਾਂ ਤੁਹਾਡੇ ਮਹੀਨਾ ਮਸਾਂ ਪੂਰਾ ਕਰਕੇ ਜਾਊਂ।
ਕੋਈ ਨਾ ਕੋਈ ਨਾ, ਦੇ ਦੂੰਗੀ ਬੱਠਲ ਲੈ ਕੇ। ਤਾਂ ਕੰਮ ਵਾਲੇ ਕਰਦੀ ਆ, ਕੰਮ ਤਾਂ ਰੱਖਣਾ ਹੈ।
ਨਹੀਂ ਲਾਲਚ, ਮੇਰੀ ਗੱਲ ਸੁਣ ਲਾ, ਲਾਲਚ ਬੁਰੀ ਬਲਾ। ਸੱਚੀ ਆਹ ਆ ਤਾਂ ਜਾਂਦੇ ਆਂਗੇ, ਸੌ ਕੁਛ ਤਾਂ ਨਾ ਤੈਥੋਂ ਕਹਾਉਣਾ ਪੈਂਦਾ ਗਾ। ਤੈਨੂੰ ਤਰਸ ਜਿਹਾ ਨਹੀਂ ਆਉਂਦਾ ਹੈ ਹਨਾ।
ਕੋਈ ਨਾ ਕੋਈ ਨਾ, ਬਥੇਰਾ ਹੁੰਦਾ ਢੰਗ ਤਾਂ ਸੌ ਸੌ ਕਰਦੀ ਆ, ਕੰਮ ਡੱਕਾ ਨਹੀਂ ਹੁੰਦਾ ਹੈਗਾ। ਸੌ ਕੁਛ ਬੋਲ ਕੇ ਫੇਰ ਮਸਾਂ ਕੰਮ ਲੱਗਦਾ। ਚੱਲ ਚੱਲ, ਜਰਾ ਤੈਨੇ ਭਰ ਲਾ ਹੁਣ ਬੱਠਲ ਗੋਹੇ ਦਾ। ਸੌ ਕੁਛ ਬੋਲਦੀ ਆ ਪਹਿਲਾਂ ਤੂੰ, ਤੈਨੂੰ ਕੀ ਹੈ, ਪੂਰਾ ਵੀ ਕੰਮ ਕਰਨਾ ਨਹੀਂ ਆਉਂਦਾ, ਚੱਜ ਦਾ ਕੰਮ ਜਮਾਂ ਨਹੀਂ ਕਰਦੀ ਹੈਗੀ, ਪੈਸੇ ਰੋਜ਼ ਹੀ ਮੰਗ ਕੇ ਖੜ ਜਾਂਦੀ ਹੈ।
ਨਹੀਂ ਭੈਣੇ, ਉਹਨਾਂ ਦੇ ਜੰਗੀਰ ਹੋ ਕੇ ਜਾਂਦੀ ਹੁੰਦੀ ਆ ਗੋਹਾ ਸਿੱਟਣ, ਤੇ ਵਿਚਾਰੀਆਂ ਬਲਾਈ ਉਹ ਕਰਦੀਆਂ ਲੂਜਦੀਆਂ ਤਾਂ ਉਹ ਤਾਂ ਆਖ ਦਿੰਦੀਆਂ ਨਾ ਵੇਲੇ ਕੁ ਵੇਲੇ ਲੋੜ ਹੋਵੇ ਤੂੰ ਰੋਟੀ ਪਾਣੀ ਛਕ ਜਿਆ ਕਰ। ਬਸ ਮੈਂ
ਕੋਈ ਨਾ ਕੋਈ ਨਾ, ਕੀ ਬੜਾਈਆਂ ਕਰੀ ਜਾਂਦੀ ਲੋਕਾਂ ਦੀਆਂ ਮੇਰੇ ਕੋਲੇ, ਤੂੰ ਚੁੱਪ ਕਰਕੇ ਕੰਮ ਕਰ ਲਾ ਜਿਹੜਾ ਤੈਨੂੰ ਦੱਸਿਆ ਗਾ। ਕੰਮ ਤਾਂ ਤੂੰ ਕਰਦੀ ਨੀ, ਪੈਸੇ ਰੋਜ਼ ਭਾਲਦੀ ਆ। ਜਰਾ ਕੁ ਤੈਨੇ ਸਿਰ ਦੇ ਮਿੰਟ ਮਾਰ ਤੇ ਸਾਡੀ ਗਾਂ ਚੋਣ ਵਾਲੀ ਖੜੀ ਹੈਗੀ, ਚੋਲੇ ਤੇ ਰੱਖ ਦੇ।
ਨਹੀਂ ਸੱਚ ਮੇਰੀ ਗੱਲ ਸੁਣ ਲਾ, ਮੇਰੇ ਨਾ ਸੂਟ ਪਾਟੇ ਪਏ ਸਾਰੇ, ਤੇ ਮੈਂ ਤੈਨੂੰ ਐਂ ਆਖਿਆ ਸੀਗਾ ਮੈਨੂੰ ਕੋਈ ਪੁਰਾਣਾ ਤਰਾਣਾ ਸੂਟ
ਹਾਂ। ਆਹੋ ਆਹੋ, ਕੋਈ ਨੀ ਦੇ ਦੂੰਗੀ, ਦੇਖੂੰਗੀ, ਹਜੇ ਤਾਂ ਮੈਂ ਦੇਖਿਆ ਨੀ ਹੈਗਾ, ਜੇ ਲੱਭ ਗਿਆ ਤਾਂ ਦੇ ਦੂੰਗੀ।
ਨਹੀਂ ਭਾਲਦੇ ਭੈਣ ਬਣ ਕੇ। ਆਹ ਮੈਨੂੰ ਉਹਨੇ ਸ਼ਾਂਤੀ ਨੇ ਦਿੱਤਾ ਸੀਗਾ ਵਿਚਾਰੀ ਨੇ। ਹੁਣ ਇਹ ਤੈਨੂੰ ਪਤਾ ਨਾ ਮੇਰਾ ਸਾਰਾ ਪਾ ਘਸਿਆ ਪਿਆ।
ਕੋਈ ਨਾ ਕੋਈ ਨਾ, ਤੂੰ ਤਾਂ ਐਡੀ ਢਿੱਡਲ ਹੋਈ ਬੈਠੀ ਹੈਗੀ, ਐਡੀ ਮੋਟੀ ਹੈ, ਤੇਰੇ ਮੇਰੇ ਸੂਟ ਕਿੱਥੋਂ ਆ ਜਾਣਗੇ? ਮੈਂ ਤਾਂ ਐ ਪੂਰੀ ਸਲਿਮ ਸਲਿਮ ਤੇ ਤੂੰ ਐਡੀ ਢਿੱਡਲ ਮੋਟੀ,
ਨਹੀਂ ਕੁਛ ਨਹੀਂ ਹੁੰਦਾ, ਨਹੀਂ ਮੈਂ ਤਾਂ ਖੁੱਲੇ ਖਾਲੇ ਕਰਕੇ ਪਾ ਲੂੰਗੀ।
ਤੇਰੇ ਢਿੱਡਲ ਦੇ ਕਿੱਧਰੋਂ ਆ ਜਾਣਗੇ ਮੇਰੇ ਸੂਟ?
ਫੜ ਜਾ।
ਚੱਲ ਵੇ ਮਨ, ਸਿੱਟਣਾ ਹੀ ਸਿੱਟਣਾ। ਸੌ ਤਾਂ ਆ ਤਾਂ ਗਈ, ਸੌ ਤਾਂ ਇਹ ਤਾਂ ਝਿੜਕਾਂ ਖਾਣੀਆਂ ਪੈਂਦੀਆਂ ਨਗੀਆਂ।
ਨੀ ਭੈਣੇ, ਨੀ ਭੈਣੇ, ਗੱਲ ਮੇਰੀ ਸੁਣ, ਤੂੰ ਵਾਹਵਾ ਆਹ ਗੋਹੇ ਗੂਹੇ ਜਿਹੇ 'ਚ ਹੱਥ ਮਾਰ ਲੈਂਦੀ ਹਨਾ।
ਤੇ
ਮੈਨੂੰ ਤਾਂ ਨਾ ਬੜਾ ਮੁਸ਼ਕ ਜਿਹੀ ਆਉਂਦੀ ਹੈਗੀ ਵਾਹਵਾ। ਤੁਸੀਂ ਸਾਰਾ ਦਿਨ ਕਦੇ ਕਿਸੇ ਦਾ ਸਿਰ ਤੋਂ, ਕਦੇ ਕਿਸੇ ਦਾ ਸਿਰ ਤੋਂ।
ਨੀ ਭੈਣੇ, ਮੇਰੀ ਗੱਲ ਸੁਣ, ਤੇ ਗੋਹਾ ਤਾਂ ਸੋਡਾ ਹੀ ਆ, ਸੋਡੇ ਪਸ਼ੂਆਂ ਨੇ ਕੀਤਾ। ਤੇ ਮੇਰੀ ਗੱਲ ਸੁਣ, ਫਿਰ ਮੈਂ ਤਾਂ ਹੁਣ ਢਿੱਡ ਕਾਰੇ ਕਰਾਉਂਦਾ ਭੈਣੇ।
ਮੈਨੂੰ ਤਾਂ ਭੈਣੇ ਬੜਾ ਮੁਸ਼ਕ ਜਿਹੀ ਆਉਂਦੀ, ਮੇਰੇ ਤੋਂ ਕੋਈ ਸਿੱਟਿਆ ਜਾਂਦਾ।
ਨੀ ਮੁਸਕਾਂ ਤਾਂ ਭੈਣੇ ਕਾਹਦੀਆਂ ਹੁੰਦੀਆਂ ਨਗੀਆਂ। ਹੁਣ ਮੁਸਕ ਤਾਂ ਆਖਣ ਨੂੰ ਕੀ ਆਖਣਾਗਾ, ਮੁਸਕ ਤਾਂ ਸੁੱਖ ਨਾਲ ਮੈਂ ਵੀ ਕਹਿ ਦਿਆਂ।
ਆਹੋ ਆਹੋ, ਕਹਿ ਦੇ ਕਹਿ ਦੇ।
ਫੇਰ ਭੈਣੇ ਆਖੇ ਤੋਂ ਕਿੱਥੋਂ ਸਰਦਾ ਗਾ।
ਇੱਕ ਤਾਂ ਭੈਣੇ ਗੱਲਾਂ ਦੀ ਗਲਾਕੜ ਬਾਹਲੀ ਆ ਤੂੰ, ਕਹਿਣ ਨੂੰ ਤਾਂ ਕੀ ਕਹਿਣਾ, ਬਾਹਲੀਆਂ ਗੱਲਾਂ ਮਾਰਦੀਆਂ, ਕੰਮ ਥੋੜਾ ਕਰਦੀਆਂ, ਹੱਥ ਘੱਟ ਚਲਾਉਣੀ ਆ ਤੇ ਮੂੰਹ ਵੱਧ ਚਲਾਉਣੀ ਆ।
ਨੀ ਭੈਣੇ, ਮੇਰੀ ਗੱਲ ਸੁਣ, ਸੌਖੇ ਬੰਦੇ ਨੂੰ ਗੱਲਾਂ ਨਹੀਂ ਆਉਂਦੀਆਂ ਹੁੰਦੀਆਂ। ਸੌਖਾ ਬੰਦਾ ਤਾੜਨਾ ਅੰਦਰ ਵੜਨ ਦੀ ਕਰਦਾ ਵਾ, ਔਖੇ ਜੀ ਨੂੰ ਤਾਂ ਭੈਣੇ ਬਾਹਲੀਆਂ ਗੱਲਾਂ ਆਉਂਦੀਆਂ ਹੁੰਦੀਆਂ ਨਗੀਆਂ।
ਆਹੋ ਆਹੋ ਆਹੋ। ਤੈਨੂੰ ਤਾਂ ਭੈਣੇ ਸਾਰੇ ਪਿੰਡਾਂ ਤੋਂ ਵੱਧ ਆਉਂਦੀਆਂ, ਤੂੰ ਤਾਂ ਬਾਹਲੀਆਂ ਮਾਰਦੀ ਆ, ਪੁੱਛ ਨਾ, ਤੂੰ ਤਾਂ ਮੇਰਾ ਦਿਮਾਗ ਖਾ ਜਾਂਦੀ ਆ। 15 ਦਿਨ ਹੋ ਗਏ, ਤੂੰ ਮੇਰਾ ਅੱਧਾ ਦਿਮਾਗ ਖਾ ਗਈ। ਮੈਨੂੰ ਲੱਗਦਾ 15 ਦਿਨਾਂ 'ਚ ਤੂੰ ਮੇਰਾ ਸਾਰਾ ਹੀ ਖਾ ਜਾਏਗੀ। ਬਹੁਤ ਦਿਮਾਗ ਖਾਂਦੀ।
ਨੀ ਭੈਣੇ, ਦਿਮਾਗ ਕਾਹਦਾ ਖਾ ਲੈਣੀ ਆ, ਤੈਨੂੰ ਪਰ ਪਤਾ ਹੀ ਆ ਹੁਣ ਆਹ ਗੱਲਾਂ ਕਰਕੇ ਹੀ ਭੈਣਾਂ ਭਾਈਆਂ ਨਾਲ ਟਾਈਮ ਪਾਸ ਕੀਤਾ ਜਾਂਦਾ ਹੈਗਾ ਹਨਾ। ਤੇ ਜੇ ਹੁਣ ਉਹੀ ਗੱਲ ਕਿਸੇ ਨੂੰ ਨਾ ਬੁਲਾਵਾਂਗੇ ਤਾਂ ਭੈਣੇ ਫਿਰ ਐਂ ਵੀ ਹੋ ਜਾਂਦਾ ਗਾ, ਮੁੜ ਕੇ ਕੋਈ ਕੰਮ ਤੇ ਵੀ ਨਹੀਂ ਲੈ ਕੇ ਜਾਂਦਾ ਗਾ।
ਆਹੋ ਆਹੋ।
ਜੇ ਹੁਣ ਬੁਲਾਉਣੇ ਚਲਾਉਣੇ ਆ ਤਾਂ ਹੁਣ ਹਰੇਕ ਕੰਮ ਤੇ ਲੈ ਕੇ ਜਾਂਦਾ ਗਾ।
ਹੁਣ ਜੇ ਤੇਰੀਆਂ ਗੱਲਾਂ ਮੁੱਕ ਗਈਆਂ ਹੋਣ ਤਾਂ ਦੋ ਬੱਠਲ ਗੋਹੇ ਦਾ ਸੁੱਟ ਕੇ ਛੇਤੀ ਦੇ ਨਾ ਤੇ ਧਾਰ ਕੱਢ ਦੇ ਚੰਗਾ। ਮੈਂ ਮਾੜਾ ਜਿਹਾ ਅੰਦਰ ਜਾਂਦੀ ਹੈਗੀ, ਮਾੜਾ ਜਿਹਾ ਮੈਂ ਜੂਸ ਜਿਹਾ ਪੀਆਂ, ਮੈਨੂੰ ਚੱਕਰ ਜਿਹੇ ਆਈ ਜਾਂਦੇ ਆ।
ਨੀ ਮੈਂ ਮਰ ਜਾ, ਨੀ ਕਿੱਡੀ ਖਾਣ ਦੀ ਲੱਟ ਐ। ਲੈ ਬਣਾਸ ਮਾਰ ਕੇ ਕਹਿ ਕੇ ਗਈ ਹੈਗੀ, ਮੈਂ ਤਾਂ ਅੰਦਰ ਜਾ ਕੇ ਜੂਸ ਪੀ ਆਵਾਂ। ਭੈਣੇ ਤਾਂ ਬਾਹਲਾ ਕੁਛ ਬੋਲਦੀ ਹੈਗੀ, ਮੈਂ ਤਾਂ ਕਿੱਧਰੋਂ ਫਸ ਗਈ। ਹਜੇ ਹੁਣ ਆਏਂ ਨਹੀਂ ਪਤਾ, ਪੈਸੇ ਤਾਂ ਇਹ ਮੈਨੂੰ ਪਤਾ ਗਾ ਮਸਾਂ ਦੇਊਗੀ ਮੀਂਗਣਾ ਘੋਲ ਕੇ, ਇਹ ਕਿਹੜੀ ਮੈਨੂੰ ਭਾਨ ਦੇਊਗੀ। 15 ਦਿਨ ਹੋ ਗਏ, 15 ਦਿਨ ਹੋ ਗਏ, ਆਹ ਖੰਘ ਹੋਈ ਪਈ ਐ। ਖੰਘ ਵਾਲੀ ਸੀਸੀ ਲਿਆਉਣ ਨੂੰ 10 ਰੁਪਈਏ ਨਹੀਂ ਦਿੱਤੇ। ਨੀ ਐਡੀ ਚੰਦਰੀ ਭੈਣੇ, ਬਾਹਲੇ ਮਾੜੇ ਮਾਜਨੇ ਦੀ ਹੈਗੀ। ਹਜੇ ਤਾਂ ਲੈ ਸ਼ਰਮ ਨਹੀਂ ਆਉਂਦੀ, ਬਣਾਸ ਮਾਰ ਕੇ ਕਹਿੰਦੀ ਐ ਗੋਹੇ 'ਚ ਮੁਸਕ ਨਹੀਂ ਆਉਂਦੀ। ਵੀ ਗੋਹਾ ਮੁਸਕ, ਗੋਹਾ ਤਾਂ ਤੁਹਾਡੇ ਪਸ਼ੂਆਂ ਨੇ ਕੀਤਾ, ਇਹ ਕਿਹੜਾ ਮੇਰੇ ਜਵਾਕਾਂ ਨੇ ਜਾਂ ਮੈਂ ਕੀਤਾ ਗਾ। ਲੈ ਦੱਸ, ਹੱਦ ਹੋਈ ਖੜੀ ਐ ਜਮਾਂ। ਵੀ ਦੁੱਧ ਪੀਣ ਵੇਲੇ ਤਾਂ ਬਿੰਦਕ ਪਿੱਛੋਂ ਕਿਹਾ ਹੁੰਦੀ ਐ, ਮੈਂ ਤਾਂ ਇੰਨਾ ਜੂਸ ਬਣਾ ਕੇ ਧਰਦੀ ਹਾਂ। ਇੰਨਾ ਜੂਸ ਤੂੰ ਫੇਰ ਹੀ ਬਣਾਏਂਗੀ ਜੇ ਗੋਹਾ ਸਿੱਟੇਂਗੀ ਪਸ਼ੂਆਂ ਦਾ ਪਸ਼ੂ। ਨਹੀਂ ਕੋਈ ਨਹੀਂ, ਕਿੰਨੇ ਕੁ ਦਿਨ ਐਂ ਕਰਦੀ ਆਂਗੀ। ਹਜੇ ਤਾਂ ਲੈ ਹਜੇ ਹੋਰ ਹੁਕਮ ਲਾ ਗਈ, ਮੇਰੀਆਂ ਪਾਥੀਆਂ ਇਕੱਠੀਆਂ ਕਰਕੇ ਉੱਤੇ ਗੋਹਾ ਲਾ ਦੀ।
ਨਾ ਮੇਰੀ ਗੱਲ ਸੁਣ, ਇਹਨੂੰ ਐ ਨਹੀਂ ਉੱਡਦੀ ਵੀ ਜੂਸ ਕਾਹਦੇ ਨਾਲ ਬਣਾਏਂਗੀ? ਜਦੋਂ ਨਾ ਗਾਂ ਨੂੰ ਨੀਰਾ ਪਾਇਆ, ਮੈਂਸ ਨੂੰ ਨੀਰਾ ਪਾਇਆ, ਜਦੋਂ ਮਾਰੀਆਂ ਤੇਰੀ ਢੂਹੀ 'ਚ ਲੱਤਾਂ ਚਾਰ, ਤੇ ਤੂੰ ਤਾਂ ਜੂਸ ਤਾਂ ਕੀ, ਜਿਹੜਾ ਤੇਰਾ ਪੀਤਾ ਪਹਿਲਾਂ ਦਾ ਉਹ ਵੀ ਵਾਪਸ ਨਾ ਆਇਆ ਤਾਂ ਤੂੰ ਕਹਿੰਦੀ। ਨਾਲੇ ਤਾਂ ਸੌ ਕੁਛ ਬੋਲਦੀ ਆ, ਨਾਲੇ ਕੰਮ ਕਰਜੇ ਨਹੀਂ, ਪਰ ਜਮਾਂ ਗੁਣ ਨਹੀਂ। ਗਰੀਬ ਬੰਦੇ ਦੀ ਕੋਈ ਨਹੀਂ ਪਰਖ ਪਾਉਂਦਾ ਵੀ ਜਦੋਂ ਤੁਹਾਡਾ ਫਸਲਾਂ ਨਾਲ ਪੂਰਾ ਨਹੀਂ ਪੈਂਦਾ, ਤੁਹਾਡਾ ਨੌਕਰੀਆਂ ਨਾਲ ਪੂਰਾ ਨਹੀਂ ਪੈਂਦਾ, ਕੁੜੇ ਦਿਹਾੜੀਦਾਰ ਬੰਦੇ ਦਾ ਵਿਚਾਰੇ ਦਾ ਕਿਵੇਂ ਪੂਰਾ ਪੈਂਦਾ? ਕੁੜੇ ਮੈਂ ਮਰ ਜਾਂ, ਕਿੱਥੇ ਤਾਂ ਤੁਸੀਂ ਹੁਕਮ ਲਾ ਦੇਣਗੋ। ਆਹ ਲੈ ਜੀ ਪਰਚੀ ਤੇ ਨੂਣ ਮਿਰਚ ਵਾਲੀ ਲਿਖ ਕੇ ਧਰੀ ਪਈ ਐ, ਸੀਖਾਂ ਵਾਲੀਆਂ ਡੱਬੀਆਂ ਵੀ ਲਿਆ ਦੀ। ਤੇ ਵਿਚਾਰੀਆਂ ਮੇਰੇ ਵਰਗੀਆਂ ਗਰੀਬਣੀਆਂ, ਕੋਈ ਮੇਰੇ ਵਰਗੀ 10 ਰੁਪਈਆਂ ਦੀਆਂ ਮਿਰਚਾਂ ਲੈ ਕੇ ਆਉਂਦੀ ਐ, 10 ਰੁਪਈਆਂ ਦੀ ਚਾਹ ਲੈ ਕੇ ਆਉਂਦੀ ਐ, ਉਹ ਵੀ ਲੁਕੋ ਕੇ। ਹੈਂ, ਫੇਰ ਤਾਂ ਪਤਾ ਲੱਗ ਜੇ। ਚੱਲ ਵੇ ਮਨਾ, ਖੜੀ ਕੀ ਕਰਨੀਆਂ, ਚਾਰ ਚੁਗਲੀਆਂ ਆਪਦੇ ਮੂੰਹ ਨਹੀਂ ਉਹਦੀਆਂ ਕਰ ਲੈਣੀਆਂ। ਜੇ ਉੱਤੇ ਆ ਗਈ ਤਾਂ ਫੇਰ ਕਲਹਿਣੀ ਮੇਰੇ ਮਗਰ ਪੈ ਜੂਗੀ, ਬਾਹਲੀ ਚੰਡੇਲ ਆ ਭਾਈ। ਨਹੀਂ ਮੈਂ ਤਾਂ ਲੈ ਵੇਖ ਲਾ, ਜਦੋਂ ਤਾਂ ਲਿਹਾਜ਼ ਹੁੰਦੀ ਸੀਗੀ, ਲਿਹਾਜ਼ ਤਾਂ ਹੁਣ ਵੀ ਸੀਗੀ, ਜਦੋਂ ਤਾਂ ਉਹੀ ਗੱਲ ਮਿੱਠੀ ਹੋ ਕੇ ਮੈਨੂੰ ਕੰਮ ਤੇ ਲਾਉਣਾ ਸੀ, ਉਦੋਂ ਤਾਂ ਨੀ ਭੈਣੇ ਆ ਜਾ, ਨੀ ਭੈਣੇ ਆ ਜਾ, ਮੈਂ ਵੀ ਭੱਜੀ ਗਈ। ਮੈਂ ਆਖਿਆ ਤਾਂ ਰੋਜ਼ ਦਿੱਤਾ ਤਾਂ ਕੀ ਸੀ ਕਦੇ। ਨੀ ਭੈਣੇ ਕਿਸੇ ਚੀਜ਼ ਦੀ ਲੋੜ ਹੋਵੇ ਸਾਡਿਓਂ ਲਿਆਇਆ ਕਰੋ, ਨੀ ਭੈਣੇ ਕਿਸੇ ਚੀਜ਼ ਦੀ ਲੋੜ ਹੋਵੇ ਸਾਡਿਓਂ ਲਿਆਇਆ ਕਰੋ। ਅੱਜ ਜੇ ਕੰਮ ਕਰਕੇ ਮੰਗਦੇ ਆ, ਹੁਣ ਗੱਲ ਤੇ ਨਹੀਂ ਆਉਂਦੀ ਭੈਣ, ਭੈੜੀ ਵਾਲੀ ਆ। ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਮਹੀਨਾ ਉਹ ਕਰ ਦਿਆਂ, ਨਾ ਦੇਊਗੀ ਮੈਂ ਤਾਂ ਪੰਚਾਇਤ ਇਕੱਠੀ ਕਰ ਲੂੰਗੀ, ਫਿਰ ਆਪੇ ਦੇਊਗੀ। ਮੈਂ ਤਾਂ ਕਹਿ ਦੂੰਗੀ ਵੀ ਭਾਈ ਮੈਂ ਕੰਮ ਕਰਿਆਗਾ, ਹੁਣ ਮੇਰਾ ਤਾਂ ਬਣੂਗਾ ਤਾਂ ਮੇਰਾ 3-4 ਹਜ਼ਾਰ, ਤੇ ਹੁਣ ਮੈਨੂੰ ਐਂ ਲੱਗਦਾ ਪਤਾ ਨਹੀਂ ਦੇਊਗੀ ਕਿ ਨਾ। ਜਮਾ ਨਹੀਂ, ਉਹ ਤਾਂ ਕੁੜੀ ਸੱਤਵੀਂ ਕਲਾਸ 'ਚ ਪੜ੍ਹਦੀ ਹੈਗੀ। ਮੈਂ ਤਾਂ ਐਂ ਕਹਿੰਦੀ ਹੈਗੀ, ਮੈਨੂੰ ਤਾਂ ਚੱਲ ਅਨਪੜ੍ਹ ਆ, ਮੈਨੂੰ ਤਾਂ ਨਹੀਂ ਇਹ ਚੀਜ਼ ਦਾ ਪਤਾ। ਤੇ ਭੈਣੇ ਸੱਚ ਇਹਨੇ 200 ਰੁਪਈਏ ਦੀ ਗੱਲ ਕਰੀ ਸੀਗੀ ਵੀ ਤੈਨੂੰ ਮੈਂ ਇੱਕ ਦਿਨ ਦਾ 200 ਰੁਪਈਆ ਦੇਊਂਗੀ। ਤੇ ਮੈਂ ਤਾਂ ਨਾ ਕੁੜੀ ਤੋਂ ਨਾ ਗੋਹਾ ਸੁੱਟਣਾ ਕਰਾਂ, ਕੁੜੀ ਤੋਂ ਬਹਿ ਕੇ ਪੈਸੇ ਜੜਵਾਉਣੀ ਆ, ਤੇ ਅੱਜ ਮਹੀਨਾ ਹੋ ਗਿਆ ਤੇ ਮਹੀਨੇ ਦੇ ਪੈਸੇ ਲਊਂ ਫਿਰ। 200 ਰੁਪਈਆ ਆਖਿਆ ਸੀਗਾ ਰੋਜ਼ ਦਾ, ਊਂ ਤਾਂ ਕੁੜੇ 350 ਲੈਂਦੇ ਆ। ਇਹਨਾਂ ਨੂੰ ਪਤਾ ਹੀ ਆ ਵੀ ਇਹ ਗਰੀਬਣੀ ਆਏ ਤਾਂ ਕਾ ਲੈਂਦੇ ਆ। ਚੱਲ ਕੋਈ ਨਹੀਂ, ਮੈਂ ਗੋਹਾ ਸੁੱਟਦਾ ਕਿਰਾ ਕਰਨ ਦੇ ਨੇ, ਕੁੜੀ ਨੂੰ ਬਿਠਾ ਕੇ ਹਿਸਾਬ ਕਰਾਉਣੀ ਆ। ਗੋਹਾ ਜਾ ਕੇ ਨਾ ਹਿਸਾਬ ਜੜਾਉਣੀ ਆ ਕੁੜੀ ਤੋਂ ਬਿਠਾ ਕੇ ਵੀ ਭਾਈ 200 ਦੇ ਹਿਸਾਬ ਨਾਲ ਤੇ ਮਹੀਨੇ ਦੇ ਕਿੰਨੇ ਪੈਸੇ ਬਣਨਗੇ। ਫਿਰ ਮੈਂ ਜਾ ਕੇ ਉਹ ਕਰ ਦੂੰਗੀ, ਉਹਨੂੰ ਦੱਸ ਦੂੰਗੀ ਵੀ ਇੰਨੇ ਪੈਸੇ ਬਣਦੇ ਆ ਭਾਈ, ਤੇ ਤੂੰ ਮੈਨੂੰ ਇੰਨੇ ਪੈਸੇ ਦੇ ਮਹੀਨੇ ਦੇ, ਨਹੀਂ ਤਾਂ ਫਿਰ ਜਾਣਾ ਬੰਦ ਕਰ ਦੂੰਗੀ। ਐਵੇਂ ਆਪਦੇ ਹੱਡ ਖਰਾਬ ਕਰਨੇ ਨੇਗੇ।
ਆ ਪਸ਼ੂ ਜੇ ਵੀ ਇਹਨਾਂ ਦੇ ਤਾਂ ਬਾਹਲੇ ਭੈੜੇ ਆ। ਆ ਗਾਂ ਜੀ ਨੇ ਭੰਨਤੀ ਸੀ ਢੂਈ ਮੇਰੇ ਤਾਂ ਟੱਕਰ ਮਾਰ ਕੇ, ਇਹ ਮੈਨੂੰ ਹੋਰ ਰੋਗਣ ਕਰਕੇ ਧਰਨਗੇ। ਨਹੀਂ ਇਹ ਤਾਂ ਭੈਣੇ ਜਿਹੇ ਜਿਹਾ ਕਹਿੰਦੇ ਹੁੰਦੇ ਹੈਗੇ ਬੰਦੇ ਹੋਣ ਘਰ ਦੇ, ਉਹੇ ਜਿਹੇ ਜਨੌਰ ਵੀ ਹੋ ਜਾਂਦੇ ਹੈਗੇ। ਆ ਜਿਹੇ ਜੀ ਆਪ ਇੰਨੀ ਭੈੜੀ, ਉਹੇ ਜਿਹੀ ਗਾਹਾਂ ਜਨੌਰਾਂ ਰੱਖੀ ਬੈਠੀ ਹੈਗੀ। ਸਾਡੇ ਤਾਂ ਪਸ਼ੂ ਭੂਤਾਂ ਵਰਗੇ ਆ, ਕੋਈ ਗੋਹਾ ਕੂੜਾ ਸਿੱਟਣ ਨਾ ਲੱਗੇ। ਨਪੁੱਤੇ ਦੀ ਮਾਰ ਕੇ ਟੱਕਰ ਆ ਤੋੜਨਗੇ ਢੂਈ ਵਾਲੀ ਨਾੜ ਕੋਈ ਨਾ ਕੋਈ। ਹੋਰ ਕੀ ਆ, ਮੁੜ ਕੇ ਮੇਰਾ ਕੰਜਰ ਨੇ ਇਲਾਜ ਵੀ ਨਹੀਂ ਕਰਾ ਕੇ ਦੇਣਾ। ਨਹੀਂ ਇਲਾਜ ਵਿਚਾਰਾ ਕਰਾ ਕੇ ਕਾਹਦੇ ਨਾਲ ਦੇਊਗਾ? ਸਿਰ ਦੁਖਦੇ ਦੀ ਗੋਲੀ ਲਿਆਉਣ ਨੂੰ ਤਾਂ ਪੈਸਾ ਨਹੀਂ ਕੋਲੇ। ਓਹੋ ਨਾ ਭੈਣੇ, ਮੈਂ ਨਹੀਂ ਇਹੋ ਜਿਹੇ ਪਸ਼ੂਆਂ ਨੂੰ ਨੀਰਾ ਚਾਰਾ ਇਹਨਾਂ ਦੇ ਪਾ ਕੇ ਜਾਂਦੀ ਗੀ। ਓਹੋ ਲੈ ਭੈਣੇ, ਦਬਾ ਦਬ ਸੜਦੇ ਆਂ। ਐਂ ਤਾਂ ਦੇਖਦੀ ਨਹੀਂ ਕਿੰਨੇ ਕੰਮ ਘਰ ਦੇ ਕਰਕੇ ਦਿੰਨੀ ਆ, ਵੀ ਆਉਂਦਾ ਤਾਂ ਸੋਡਾ ਨੂੰ ਕੁੱਤੇ ਦਾ ਗੋਹਾ ਹੀ ਨਹੀਂ ਪੂਰਾ। ਤੂੰ ਤਾਂ ਕਿਸੇ ਨੂੰ 500 ਰੁਪਈਆ ਰੋਜ਼ ਦਾ ਦੇਵੇਂ ਨਾ, ਤੇਰੇ ਕੰਮ ਤੇ ਤਾਂ ਅਗਲੇ ਨੇ ਤਾਂ ਵੀ ਨਹੀਂ ਲੱਗਣਾਗਾ। ਕੋਈ ਨਹੀਂ ਭੈਣੇ, ਸ਼ਰੀਫੀ ਨਾ ਬੰਦਾ ਧਾਰੇ, ਕੋਈ ਨਹੀਂ, ਗਰੀਬ ਆ ਫਿਰ ਆਪਦੇ ਘਰੇ ਆਗੇ। ਮੈਂ ਤਾਂ ਅੱਜ ਕਰੜੀ ਜਿਹੀ ਹੋ ਕੇ ਕਹੂੰਗੀ ਵੀ ਭੈਣੇ ਮੇਰੇ ਪੈਸੇ ਦੇ ਦੇ, ਮੈਂ ਕਿਹੜਾ ਕੁੜੀ ਕੋਲੇ ਵਗ ਜਾ। ਬਸ ਆ ਦਬਾ ਦਬ ਗੋਹਾ ਜਿਹਾ ਸੁੱਟ ਦਿਆਂ ਫਿਰ, ਹੋਰ ਕੀ ਆ।
ਸਿੱਟਿਆ ਹੀ ਗੋਹਾ?
ਨੀ ਭੈਣੇ, ਗੋਹਾ ਤਾਂ ਮੈਂ ਸੱਟਿਆ ਹੀ।
ਤੈਨੂੰ ਕਈ ਵਾਰੀ ਕਹਿ ਤਾ ਕੁਰਸੀ ਤੇ ਨਾ ਹੱਥ ਲਾਇਆ ਕਰ, ਦੂਰ ਹੋ ਕੇ ਖੜ।
ਨਹੀਂ ਮੈਨੂੰ ਪਹਿਲਾਂ ਚੱਕਰ ਆ ਗਿਆ ਸੀ, ਮੈਂ ਤਾਂ ਤਾਂ ਲਾਉਂਦੀ ਸੀਗੀ ਕੁਰਸੀ ਤੇ ਭੈਣੇ।
ਕੋਈ ਨਾ ਕੋਈ ਨਾ, ਖੜ ਕੇ ਗੱਲ ਕਰ ਲਈ।
ਨਹੀਂ ਭੈਣੇ, ਤੁਸੀਂ ਸੋਚਦੀਆਂ ਨਹੀਂ, ਐਂ ਸੋਚਦੀਆਂ ਇਹ ਵੀ ਜੱਟ ਦੀ ਧੀ ਹੈਗੀ। ਬਾਹਲਾ ਤਾਂ ਮੈਂ ਤੇਰੇ ਕੰਮ ਤੋਂ ਤੰਗ ਆ ਕੇ ਹੁਣ ਮੇਰਾ ਤਾਂ ਭੈਣੇ ਜਵਾਬ ਹੈਗਾ, ਤੇ ਮੈਂ ਨਾ ਮੇਰੀ ਕੁੜੀ ਤੋਂ ਪੈਸੇ ਜੜਵਾ ਕੇ ਲੈ ਕੇ ਆਈ ਆ, ਤੇ ਭੈਣੇ ਮੇਰਾ 6000 ਰੁਪਈਆ ਬਣ ਗਿਆ।
ਅੱਛਾ, 6000 ਬਣ ਗਿਆ, ਫੇਰ ਹੁਣ ਤੂੰ ਕੀ ਕਹਿਣੀ ਹੈ ਮੈਨੂੰ?
ਹੁਣ ਭੈਣੇ ਮੈਨੂੰ ਦੇ ਦੇ ਪੈਸੇ ਤੂੰ।
ਕੋਈ ਨੀ, ਤੈਨੂੰ ਮੈਂ ਦਿੰਦੀ ਹਾਂ।
ਹੋਰ ਮੈਨੂੰ ਪੈਸੇ ਦੇ ਦੇ, ਲਿਆ ਤਾਂ ਨਾਲ ਜਵਾਕ ਫੜਾ ਭਾਈ, ਮੈਂ ਜਾਵਾਂ ਆਪਦੇ ਘਰੇ। ਧੰਨਵਾਦ।
ਲੈ ਫੜ, ਫੜ ਲੈ ਉਹ ਜਵਾਕ, ਜਾ ਫੜ।
ਲੈ ਫੜਾ ਭੈਣੇ, ਹੋਰ।
ਜਾ, ਚੱਲ ਤੂੰ ਵੀ ਜਾ, ਉੱਠ ਜਾ, ਉੱਠ ਜਾ।
ਨਹੀਂ ਜਾ, ਨਹੀਂ ਮੇਰੇ ਪੈਸੇ ਦੇ ਦੇ ਭੈਣੇ, ਐ ਨਾ ਕਰ ਤੂੰ।
ਹੈ ਨਹੀਂ, ਹੈ ਨਹੀਂ ਕੋਈ।
ਨਾ ਭਾਈ, ਮੇਰੇ ਪੈਸੇ ਦੇ ਤੂੰ, ਐ ਨਾ ਕਰ ਭੈਣੇ।
ਹੈ ਨਹੀਂ, ਚੱਲ ਪਰਾਂ। ਵੱਡੀ ਹੁਸ਼ਿਆਰ ਪੈਸੇ ਵਾਲੀ।
ਹੋਰ ਭੈਣੇ, ਮੇਰੇ ਪੈਸੇ ਦੇ ਦੇ, ਐ ਨਾ ਕਰ ਤੂੰ। ਹੋਰ ਮੈਂ ਤੂੰ ਕੰਮ ਕਰਾਇਆ ਵੀ ਨਾ, ਜਵਾਕ ਬੰਨੀ ਨਹੀਂ ਦੀਂਦਾ ਤੈਨੂੰ ਕੁੜੇ।
ਕੋਈ ਨਾ, ਕੋਈ ਨਾ, ਹੈ ਨਹੀਂ ਪੈਸੇ, ਉੱਠ ਜਾ, ਉੱਠ ਜਾ।
ਕੰਮ ਕੀਤਾ ਸੀ। ਹੁਣ ਉਹ ਆਉਂਦਾ ਮੋਟਰ, ਮੈਂ ਘਰੇ ਜਾ ਕੇ ਕੀ ਜਵਾਬ ਦੇਵਾਂਗੀ? ਮੈਨੂੰ ਤਾਂ ਅੱਜ ਆ ਜਵਾਕਾਂ ਦਾ ਪਿਓ ਵੀ ਕੁੱਟੂਗਾ। ਮੈਂ ਉਹਨੂੰ ਕੀ ਕਹੂੰਗੀ ਜਾ ਕੇ ਵੀ ਮੇਰੇ ਪੈਸੇ ਰੱਖ ਲੈ, ਮੈਂ ਮਹੀਨਾ ਕੰਮ ਕੀਤਾ, ਮੈਨੂੰ ਮਹੀਨੇ ਦਾ ਕੁਝ ਨਹੀਂ ਦਿੱਤਾ ਇਹਨੇ। ਚੱਲ ਕੋਈ ਨਹੀਂ, ਕਿਸੇ ਨਾਲ ਚੋਰੀ ਠੱਗੀ ਕਰੀ ਤਾਂ ਬੰਦੇ ਦੇ ਅੱਗੇ ਆਪੇ ਹੀ ਆ ਜਾਂਦੀ ਹੈ। ਗਰੀਬ ਦਾ ਖਾਧਾ ਤਾਂ ਕਿਤੇ ਨਹੀਂ ਲੁਕਦਾ ਹੁੰਦਾ ਗਾ। ਚੱਲ ਕੋਈ ਨਹੀਂ ਮਨਾ, ਵਗ ਜਾ ਸਬਰ ਕਰਕੇ।
ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਸਾਨੂੰ ਸਾਡੀ ਵੀਡੀਓ ਦੇਖ ਕੇ ਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ। ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਕਰ ਲਓ ਤੁਸੀਂ ਸਬਸਕ੍ਰਾਈਬ ਤੇ ਕਰੋ ਜੀ ਸਾਡੀ ਮਦਦ ਵੱਧ ਤੋਂ ਵੱਧ। ਤੁਹਾਡੀ ਮਦਦ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਜਿਵੇਂ ਤੁਸੀਂ ਸਾਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਸਾਨੂੰ ਤੁਸੀਂ ਐਵੇਂ ਜੁੱਕਰੀ ਪਿਆਰ ਦਿੰਦੇ ਆਏ ਹੋ ਤੇ ਤੁਹਾਨੂੰ ਅਸੀਂ ਰੋਜ਼-ਰੋਜ਼ ਨਵੀਆਂ ਤੋਂ ਨਵੀਆਂ ਸਟੋਰੀਆਂ ਬਣਾ ਕੇ ਦਿਖਾਇਆ ਕਰਾਂਗੇ ਤੇ ਵਧੀਆ ਬਣਾ ਲਾਂਗੇ ਅਸੀਂ ਇੱਕ ਟੀਮ। ਤੇ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਦੇਖਿਆ ਕਰੋ ਤੇ ਪਸੰਦ ਕਰਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।